ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਆ ਜਾਓ ਆਪਾਂ ਸਟੇਡੀਅਮ ਦੇ ਵਿੱਚ, ਵਿਨਰਜੀਤ ਗੋਲਡੀ ਜੀ ਨੇ ਆ ਰਹੇ ਨੇ। ਆਪਾਂ ਲਾਈ ਵੀਡੀਓ ਸ਼ੂਟ ਕਰਦੇ ਆ। ਇਹ ਸ਼ਹੀਦ ਊਧਮ ਸਿੰਘ ਜੀ ਦੇ ਜੋਤੀ ਹੈਗੀ ਹੈਗੀ ਸਮਾਧ ਹੈਗੀ ਹੈਗੀ ਇੱਥੇ ਬਣੀ ਹੋਈ, ਇਨਕਲਾਬ ਜਿੰਦਾਬਾਦ। ਤੇ ਇੱਥੇ ਆ ਤੁਹਾਨੂੰ ਮੈਂ ਦਿਖਾਉਣਾਗਾ, ਆ ਸਾਰਾ ਕੁਝ ਲਿਖਿਆ ਹੋਇਆ ਹੈਗਾ, ਮਹਾਨ ਦੇਸ਼ ਸ਼ਹੀਦ ਊਧਮ ਸਿੰਘ ਜੀ ਨੇ। ਤੇ ਇਹ ਚੀਜ਼ ਨੂੰ ਆਪਾਂ ਉਹ ਕਰਦੇ ਹੈਗੇ ਆ। ਬਾਕੀ ਦੇਖਦੇ ਆ, ਵਿਨਰਜੀਤ ਗੋਲਡੀ ਜੀ ਆ ਰਹੇ ਨੇ, ਆਪਾਂ ਦੇਖਦੇ ਆ ਉਹਨਾਂ ਨੂੰ। ਤੇ ਵਿਨਰਜੀਤ ਗੋਲਡੀ ਜੀ ਹੋ ਗਏ, ਵੀਰ ਜੀ ਹੋ ਗਏ, ਹੰਜਰਾ ਸਾਹਿਬ ਹੋ ਗਏ। ਵਿਨਰਜੀਤ ਗੋਲਡੀ ਜੀ ਸ਼ਰਧਾ ਦੇ ਫੁੱਲ ਭੇਂਟ ਕਰਦੇ ਹੋਏ।
ਕੁਝ ਤੋੜੇ ਹੋਏ ਵੀ ਨੇ, ਉਹ ਵੀ ਦੇ ਦਿਓ ਜੀ, ਛੋਟੇ ਜਿਹੇ ਛੋਟੇ ਜਿਹੇ।
ਆਵਾਜ਼ ਲੋਕਾਂ ਦੀ ਚੈਨਲ ਸੁਨਾਮ ਦੇ ਉੱਤੇ ਤੁਹਾਨੂੰ ਆਪਾਂ ਗੱਲਬਾਤ ਕਰਦੇ ਹਾਂ ਉਹਨਾਂ ਨਾਲ। ਤੇ ਸ਼ਰਧਾ ਦੇ ਫੁੱਲ ਭੇਂਟ ਕੀਤੇ ਨੇ।
ਇਹ ਦੋਵੇਂ ਪਾਸੇ ਹੋ ਜਾਊ।
ਆਜੋ ਉਰੇ ਆਜੋ ਪ੍ਰਧਾਨ ਜੀ, ਦੋਵੇਂ ਪਾਸੇ ਆ ਵੀ ਠੀਕ ਹੈ। ਇੱਧਰ ਆਇਆ ਕਰੋ, ਐ ਹੋ ਜਾਓ, ਅੱਗੇ ਨਾ ਇੱਧਰ ਆ ਜਾਓ।
ਪਿੱਛੇ ਹੋ ਜਾਓ ਬੀਬੀ ਜੀ, ਉੱਧਰ ਨਾਲ ਖੜ ਜਾਓ ਇਕੱਠੇ ਹੋ।
ਥੋੜ੍ਹੇ ਜਿਹਾ ਵਿੱਚ
ਰਾਣੇ ਵੀਰੇ।
ਸ਼ਰਧਾ ਦੇ ਫੁੱਲ ਭੇਂਟ ਕਰਕੇ ਸ਼ਹੀਦ ਊਧਮ ਸਿੰਘ ਜੀ ਦੀ ਅਹ ਜੀ ਨੂੰ ਤੇ ਵਿਨਰਜੀਤ ਗੋਲਡੀ ਜੀ ਨੇ।
ਉੱਪਰੋਂ ਲੈ ਲਈਏ ਰੀਲ।
ਹਾਂ, ਲੈ ਲਓ।
ਵਿਨਰਜੀਤ ਗੋਲਡੀ ਜੀ।
ਗੋਲਡੀ ਜੀ, ਸ਼ਹੀਦ ਦਾ ਸ਼ਹੀਦੀ ਦਿਹਾੜਾ, ਕੀ ਕਹਿਣਾ ਚਾਹੋ?
ਸਭ ਤੋਂ ਪਹਿਲਾਂ ਕੋਟਨ ਕੋਟ ਪ੍ਰਣਾਮ ਉਸ ਮਹਾਨ ਸ਼ਹੀਦ ਨੂੰ, ਸ਼ਹੀਦ ਆਜ਼ਮ ਸਰਦਾਰ ਉਧਮ ਸਿੰਘ ਨੂੰ, ਜਿਨ੍ਹਾਂ ਦੀਆਂ ਕੁਰਬਾਨੀਆਂ ਸਦਕਾ ਅਸੀਂ ਅੱਜ ਇਹ ਇਹ ਜਿਹੜਾ ਕਹਿ ਰਹੇ ਖੁੱਲੀ ਆਬੋ ਹਵਾ ਦੇ ਵਿੱਚ ਸਾਹ ਲੈ ਰਹੇ ਹਾਂ ਤੇ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ। ਤੇ ਨਾਲ ਹੀ ਉਹਨਾਂ ਸ਼ਹੀਦਾਂ ਦੇ, ਜਿੰਨੇ ਵੀ ਸ਼ਹੀਦ ਇਸ ਸਾਡੇ ਪੰਜਾਬ ਦੇ ਹੋਏ ਨੇ, ਕਿਉਂਕਿ ਪੰਜਾਬ ਦਾ ਇੱਕ ਇਤਿਹਾਸ ਹੈ ਕਿ ਦੇਸ਼ ਦੀ ਆਜ਼ਾਦੀ ਦੇ ਵਿੱਚ ਸਭ ਤੋਂ ਵੱਧ ਜੇ ਕੁਰਬਾਨੀ ਹੈ ਤਾਂ ਉਹ ਪੰਜਾਬੀਆਂ ਦੀ ਹੈ। ਤੇ ਅੱਜ ਦੇ ਇਹ ਦਿਹਾੜੇ ਤੇ ਮੈਂ ਜਿੱਥੇ ਸ਼ਹੀਦ ਆਜ਼ਮ ਸਰਦਾਰ ਉਧਮ ਸਿੰਘ ਨੂੰ ਕੋਟਨ ਕੋਟ ਪ੍ਰਣਾਮ ਕਰਦਾ, ਉੱਥੇ ਮੈਂ ਸਾਰੇ ਨੌਜਵਾਨਾਂ ਨੂੰ ਵੀ ਇਹ ਕਹਿਣਾ ਕਿ ਆਓ ਇਕੱਠੇ ਹੋ ਕੇ ਉਹਨਾਂ ਦੀ ਸੋਚ ਤੇ ਪਹਿਰਾ ਦਈਏ, ਦੇਸ਼ ਨੂੰ, ਸਾਡੇ ਸੂਬੇ ਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਕਰੀਏ ਤੇ ਤਕੜੇ ਹੋ ਕੇ ਪੰਜਾਬੀਓ ਪੰਜਾਬੀਆਂ ਦਾ ਸਾਥ ਦਈਏ।
ਸਰ, ਤੁਸੀਂ ਕੱਲ ਰਾਤ ਲਾਈਵ ਹੋਏ ਸੀ, ਉਹਦੇ ਬਾਰੇ ਕੀ?
ਦੇਖੋ, ਮੈਂ ਇੱਕ ਚੀਜ਼ ਬੜਾ ਦੁਖਦਾਈ ਹੈ ਕਿ ਇੱਥੇ ਹੀ ਇਸੇ ਜਗ੍ਹਾ ਤੇ ਮੈਂ ਦੇਖਿਆ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਜਾਂ ਹੋਰ ਉਦੋਂ ਬਾਅਦ ਵੀ ਕਾਂਗਰਸ ਦੇ ਮੁੱਖ ਮੰਤਰੀ ਵੀ, ਹੋਰ ਸਰਕਾਰਾਂ ਜਿੰਨੀਆਂ ਵੀ ਇਸ ਤੋਂ ਪਹਿਲਾਂ ਰਹੀਆਂ ਨੇ, ਪ੍ਰੋਗਰਾਮ ਕਰਦੀਆਂ ਰਹੀਆਂ ਨੇ। ਤੇ ਮੈਨੂੰ ਇਹ ਪਤਾ ਲੱਗਿਆ ਹੈ ਕਿ ਉਸ ਸਮੇਂ ਦੇ ਉੱਪਰ ਬਜਟ ਜਿਹੜਾ ਹੁੰਦਾ ਸੀ ਉਹ ਤਕਰੀਬਨ ਤਿੰਨ ਲੱਖ ਰੁਪਏ ਦਾ ਬਜਟ ਹੁੰਦਾ ਸੀ ਇਹ ਸਮਾਗਮ ਦਾ, ਜਿਹੜਾ ਉਦੋਂ ਤਿੰਨ ਤੋਂ ਪੰਜ ਹੋ ਗਿਆ। ਤੇ ਬਟ ਅੱਜ ਜਿਹੜਾ ਇਹਦਾ ਬਜਟ ਹੈ ਉਹ ਤਿੰਨ ਕਰੋੜ ਰੁਪਏ ਹੈ। ਤਿੰਨ ਕਰੋੜ ਸਿਰਫ ਇੱਥੇ ਦਾ ਬਜਟ ਹੈ ਤੇ ਬਾਕੀ ਉਹ ਤੋਂ ਇਲਾਵਾ ਜਿਹੜਾ ਖਰਚਾ ਆਉਣਾ ਆ, ਪੋਸਟਰ ਹੋ ਗਏ, ਹੋਰ ਹੋ ਗਏ, ਮਤਲਬ ਪੰਜ ਚਾਰ ਕਰੋੜ ਰੁਪਏ ਜਿਹੜਾ ਪੰਜ ਸੱਤ ਕਰੋੜ ਰੁਪਏ ਉਹ ਲੱਗਣਾ ਇਹ ਤੇ ਤੈਅ ਆ। ਮੈਨੂੰ ਇਹ ਨਹੀਂ, ਇਹ ਬੜੀ ਚੰਗੀ ਗੱਲ ਹੈ ਸ਼ਹੀਦਾਂ ਦੀ ਯਾਦਗਾਰ ਮਨਾਉਣਾ, ਸ਼ਹੀਦੀ ਦਿਹਾੜੇ ਮਨਾਉਣੇ ਸਾਡੀ ਜ਼ਿੰਮੇਵਾਰੀ ਹੈ, ਨੈਤਿਕ ਜ਼ਿੰਮੇਵਾਰੀ ਹੈ। ਪਰ ਇੱਕ ਚੀਜ਼ ਇਹ ਵੀ ਹੈ ਕਿ ਜੇ ਉਹ ਸਮਾਗਮ ਸਾਦੇ ਜਿਹੜਾ ਸਾਡੇ ਉੱਤੇ ਸ਼ੈੱਡ ਬਣੇ ਨੇ, ਬੜੇ ਸੋਹਣੇ ਸ਼ੈੱਡ ਬਣੇ ਹੋਏ ਨੇ, ਹਰ ਸਰਕਾਰਾਂ ਦੇ ਵਿੱਚ ਬਣਦੇ ਨੇ ਉੱਥੇ, ਤੇ ਉਹ ਸ਼ੈੱਡਾਂ ਦੇ ਥੱਲੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਜਿਹੜੇ ਪੰਜ ਵਾਰ ਦੇ ਮੁੱਖ ਮੰਤਰੀ ਰਹੇ ਨੇ, ਉਹ ਉੱਥੇ ਆਉਂਦੇ ਰਹੇ ਨੇ। ਪਰੰਤੂ ਇਹਨਾਂ ਲਈ ਸਪੈਸ਼ਲ ਦਿੱਲੀਓਂ ਜਿਹੜਾ ਟੈਂਟ ਆ ਰਿਹਾ, ਦਿੱਲੀਓਂ ਖਾਣਾ ਆ ਰਿਹਾ। ਇੱਥੇ ਮੈਂ ਇੱਕ ਸਵਾਲ ਇਹ ਵੀ ਖੜਾ ਕਰਦਾ ਕਿ ਸਾਡੇ ਸੁਨਾਮ ਦੇ ਵਿੱਚ ਟੈਂਟ ਵਾਲੇ ਹੈ ਨਹੀਂ? ਕਿ ਸਾਡੇ ਸੁਨਾਮ ਦੇ ਵਿੱਚ ਤੁਸੀਂ ਅੱਜ ਚੀਮਾ ਟੈਂਟ, ਸੇਠੀ ਟੈਂਟ ਆ, ਸਾਡੇ ਲੌਂਗੋਵਾਲ ਤੋਂ ਲੱਲੀ ਜਿਹਨੇ ਤਿੰਨ ਸਾਲ ਇੱਥੇ ਤਕਰੀਬਨ ਟੈਂਟ ਦਾ ਕੈਪਟਨ ਸਰਕਾਰ ਦੇ ਵਿੱਚ ਕੰਮ ਕੀਤਾ। ਸੋ ਬਹੁਤ ਸਾਰੇ ਇਹੋ ਜਿਹੇ ਹੈਗੇ ਨੇ ਸਾਡੇ ਕੋਲ ਜਿਨ੍ਹਾਂ ਦੇ ਅਸੀਂ ਕੰਮ ਵੀ ਲੈ, ਸਾਡੇ ਪੰਜਾਬੀਆਂ ਨੂੰ ਕੰਮ ਵੀ ਮਿਲਦਾ ਉਹਦਾ, ਇਹ ਕੋਈ ਦੋ ਰਾਏ ਨਹੀਂ ਹੈ। ਤੇ ਨਾਲ ਹੀ ਜਿਹੜਾ ਪੈਸਾ ਜੇ ਅੱਜ ਤੁਸੀਂ ਦੇਖੋ ਸੌ ਗੁਣਾ ਵੱਧ ਬਜਟ ਹੈ, ਤੇ ਜੇ ਬਜਟ ਰੱਖਿਆ ਸਗੋਂ ਇਹ ਤੇ ਪੰਜ ਚਾਰ ਲੱਖ ਰੁਪਇਆ ਉੱਥੇ ਆਪਦੇ ਇੱਕ ਲਾ ਕੇ, ਜਿਵੇਂ ਪਹਿਲਾਂ ਪ੍ਰੋਗਰਾਮ ਹੁੰਦਾ ਸੀ ਦਸ ਲੱਖ ਲਾ ਲਓ, ਪੰਦਰਾਂ ਲਾ ਲਓ, ਉਹ ਲਾ ਕੇ ਤੇ ਬਾਕੀ ਪੈਸਾ ਮੈਂ ਕਹਿੰਦਾ ਸ਼ਹੀਦ ਪਰਿਵਾਰਾਂ ਨੂੰ ਦੇਣਾ ਚਾਹੀਦਾ ਸੀ, ਸ਼ਹੀਦਾਂ ਦੇ ਵਾਰਸਾਂ ਨੂੰ ਦੇਣਾ ਚਾਹੀਦਾ ਸੀ। ਜਿੰਨੇ ਮੈਂ ਕਹਿੰਦਾ ਪੰਜਾਬ ਦੇ ਵਿੱਚ ਜਿਹਨੂੰ ਲੱਖ ਲੱਖ ਦੋ ਦੋ ਲੱਖ ਪਰਿਵਾਰਾਂ ਨੂੰ ਜਿਹੜਾ ਇਹ ਪੈਸਾ ਵੰਡਣਾ ਚਾਹੀਦਾ ਸੀ। ਪਰ ਅੱਜ ਜਿਹੜੇ ਇਹਨਾਂ ਦੇ ਕਈ ਇਹੋ ਜਿਹੇ ਨੇ ਚੇਲੇ ਜਾਂ ਇਹਨਾਂ ਦੇ ਨਾਲ ਦੇ, ਦੇਖੋ ਜੀ ਇਹ ਸ਼ਹੀਦੀ ਦਿਹਾੜਾ ਨਹੀਂ ਮਨਾਉਣ ਦਿੰਦੇ ਜੀ, ਇਹ ਕੰਮ ਕਰਦੇ ਨਹੀਂ ਯਾਰ, ਇਹੋ ਜਿਹਾ ਕੁਝ ਨਹੀਂ ਹੈ। ਸਾਰੇ ਸਤਿਕਾਰ ਕਰਦੇ ਨੇ।
ਤੁਸੀਂ ਮਨਾ ਰਹੇ ਹੋ, ਇਹ ਚੌਥਾ ਸਾਲ ਹੈ। ਪਹਿਲਾਂ ਤਿੰਨ ਸਾਲ ਤਾਂ ਇਹਨਾਂ ਨੇ ਪੈਲੇਸ ਦੇ ਵਿੱਚ ਹੀ ਮਨਾਇਆ ਨਾ, ਪਰ ਐਤਕੀ ਜਿਹੜਾ ਮਨਾਇਆ ਤੇ ਦਿੱਲੀਓਂ ਟੈਂਟ ਮੰਗਾਉਣ ਦੀ ਕੀ ਲੋੜ ਸੀ? ਇਹ ਇਹ ਬੜਾ ਵੱਡਾ ਸਵਾਲ ਹੈ। ਤੇ ਮੇਰੀ ਤਾਂ ਇਹੀ ਗੁਜ਼ਾਰਿਸ਼ ਹੈ ਪੰਜਾਬ ਸਰਕਾਰ ਨੂੰ ਵੀ ਭਾਈ ਤੁਸੀਂ ਭਗਵੰਤ ਮਾਨ ਜੀ, ਤੁਸੀਂ ਇਸੇ ਸ਼ਹਿਰ ਦੇ ਜੰਮਪਲ ਹੋ, ਇੱਥੇ ਦੇ ਰਹਿੰਦੇ ਰਹੇ ਹੋ, ਤੁਸੀਂ ਸੋਚੋ ਪੰਜਾਬੀਆਂ ਬਾਰੇ ਯਾਰ, ਕੇਜਰੀਵਾਲ ਨੂੰ ਸਾਡੇ ਸਿਰ ਤੇ ਨਾ ਬਿਠਾਓ।
ਠੀਕ ਹੈ ਜੀ।
ਲਓ ਸਰ।
ਜੀ।
Thank you sir, thank you. ਹਾਂਜੀ, ਫੋਟੋ ਭੇਜਦਾ। ਹਾਂਜੀ।
ਵਿਨਰਜੀਤ ਗੋਲਡੀ ਜੀ ਦਾ ਕਹਿਣਾ ਹੈਗਾ ਵੀ ਤੁਸੀਂ ਜਿਹੜਾ ਅਹ, ਟੈਂਟ ਵਗੈਰਾ ਜਾਂ ਲੇਬਰ ਵਗੈਰਾ ਲਿਆਂਦੀ ਹੈ, ਵੀ ਉਸ ਨੂੰ ਤੁਸੀਂ ਪੰਜਾਬ ਦੇ ਵਿੱਚ ਹੀ ਕਿਉਂ ਨਹੀਂ ਦਿੱਤਾ ਕੰਮ? ਦੇਖੋ, ਸਹੀ ਗੱਲ ਹੈ ਇਹਨਾਂ ਦੀ, ਵਿਨਰਜੀਤ ਗੋਲਡੀ ਜੀ ਦੀ ਸਹੀ ਗੱਲ ਹੈ, ਕੰਮ ਦੇਣਾ ਚਾਹੀਦਾ, ਪੰਜਾਬ ਨੂੰ ਮਿਲੇ, ਪੰਜਾਬ ਦੇ ਲੋਕਾਂ ਨੂੰ ਮਿਲੇ ਰੁਜ਼ਗਾਰ। ਧੰਨਵਾਦ ਦੋਸਤੋ।